Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਕਰਮ ਸਿੰਘ। ਇਸ ਵੇਲੇ ਦੀ ਬਹੁਤ ਮੰਦਭਾਗੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਇੱਕ ਕਾਤਲ ਸਾਬਕਾ ਫੌਜੀ ਨੇ ਆਪਣੇ ਸਕੇ ਭਰਾ ਦਾ ਪੂਰਾ ਪਰਿਵਾਰ ਤਬਾਹ ਕਰ ਦਿੱਤਾ। ਇੱਥੋਂ ਤੱਕ ਕਿ ਉਸਨੇ ਆਪਣੀ ਮਾਂ ਨੂੰ ਵੀ ਨਹੀਂ ਬਖਸ਼ਿਆ, ਆਪਣੀ ਮਾਂ ਵੀ ਮਾਰ ਦਿੱਤੀ ਹੈ ਇਸ ਕਾਤਲ ਫੌਜੀ ਨੇ, ਔਰ ਸਾਬਕਾ ਫੌਜੀ ਦੱਸਿਆ ਜਾ ਰਿਹਾ, ਔਰ ਇੱਕੋ ਪਰਿਵਾਰ ਦੇ ਪੰਜ ਜੀਆਂ ਦਾ ਦਰਦਨਾਕ ਕਤਲ ਹੋ ਗਿਆ ਹੈ। ਸਾਬਕਾ ਫੌਜੀ ਨੇ ਮਾਰਤਾ ਸਕੇ ਭਰਾ ਦਾ ਸਾਰਾ ਹੀ ਪਰਿਵਾਰ, ਆਪਣੀ ਮਾਂ ਵੀ ਮਾਰ ਦਿੱਤੀ, ਆਪਣਾ ਭਰਾ, ਆਪਣੀ ਭਾਬੀ ਔਰ ਉਸਦੇ ਦੋ ਬੱਚੇ ਵੀ ਮਾਰ ਦਿੱਤੇ। ਇੱਕ ਬੱਚੀ ਜਿਹੜੀ ਹੈ ਉਹ ਬਹੁਤ ਜ਼ਿਆਦਾ ਸੀਰੀਅਸ ਹੈ, ਪੀਜੀਆਈ ਉਸ ਨੂੰ ਐਡਮਿਟ ਕਰਵਾਇਆ ਗਿਆ। ਪੁਲਿਸ ਨੇ ਸ਼ਮਸ਼ਾਨ ਘਾਟ ਚੋਂ ਅੱਧ ਸੜੀਆਂ ਲਾਸ਼ਾਂ ਬਰਾਮਦ ਕੀਤੀਆਂ, ਕਿਉਂਕਿ ਉਸਨੇ ਕਤਲ ਤੋਂ ਬਾਅਦ, ਪੰਜ ਜਣਿਆਂ ਦਾ ਕਤਲ ਕਰਨ ਤੋਂ ਬਾਅਦ ਸ਼ਮਸ਼ਾਨ ਘਾਟ ਦੇ ਵਿੱਚ ਫਿਰ ਲਾਸ਼ਾਂ ਨੂੰ ਲਿਜਾ ਕੇ ਸੰਸਕਾਰ ਕਰਨ ਦੀ ਕੋਸ਼ਿਸ਼ ਕੀਤੀ, ਸਾੜਨ ਦੀ ਕੋਸ਼ਿਸ਼ ਕੀਤੀ, ਪਰ ਜਿੱਦਾਂ ਹੀ ਇਤਲਾਹ ਮਿਲ ਗਈ ਔਰ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ, ਪੁਲਿਸ ਨੇ ਲਾਸ਼ਾਂ ਬਰਾਮਦ ਕਰ ਲਈਆਂ। ਤਾਂ ਹਰਿਆਣਾ ਦੇ ਅੰਬਾਲਾ ਤੋਂ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਨਾਰਾਇਣਗੜ੍ਹ ਇਲਾਕੇ ਦੇ ਵਿੱਚ ਆਪਣੇ ਪੰਜ ਪਰਿਵਾਰਕ ਮੈਂਬਰਾਂ ਦਾ ਹੀ ਬੁਰੇ ਤਰੀਕੇ ਦੇ ਨਾਲ ਕਤਲ ਕਰ ਦਿੱਤਾ ਸਾਬਕਾ ਫੌਜੀ ਨੇ, ਔਰ ਮਰਨ ਵਾਲਿਆਂ ਦੇ ਵਿੱਚ 5 ਸਾਲ ਦੀ ਬੇਟੀ, 6 ਮਹੀਨਿਆਂ ਦਾ ਬੇਟਾ ਵੀ ਸ਼ਾਮਲ ਹੈ। 6 ਮਹੀਨਿਆਂ ਦੇ ਬੱਚੇ ਨੂੰ ਵੀ ਨਹੀਂ ਬਖਸ਼ਿਆ ਇਸ ਬੰਦੇ ਨੇ। ਤੁਸੀਂ ਦੇਖੋ ਤਾਂ ਸਹੀ, ਇਸ ਦੀ ਤਸਵੀਰ ਤੁਹਾਡੇ ਸਾਹਮਣੇ ਨਜ਼ਰ ਆ ਰਹੀ ਜਿਹਦੇ ਵਿੱਚ ਪੱਗ ਬੰਨੀ ਹੋਈ ਹੈ। ਇਸ ਬੰਦੇ ਨੇ ਆਪਣਾ ਪੂਰਾ ਦਾ ਪੂਰਾ ਪਰਿਵਾਰ ਤਬਾਹ ਕਰ ਦਿੱਤਾ। ਭੂਸ਼ਣ ਨਾਂ ਦਾ ਇਹ ਸਾਬਕਾ ਫੌਜੀ ਦੱਸਿਆ ਜਾ ਰਿਹਾ ਹੈ। ਜ਼ਮੀਨੀ ਵਿਵਾਦ ਕਰਕੇ ਪੂਰਾ ਰੌਲਾ ਸੀਗਾ ਔਰ ਉਸਨੇ ਗੁੱਸੇ ਦੇ ਵਿੱਚ ਆ ਕੇ ਆਪਣਾ ਪੂਰਾ ਪਰਿਵਾਰ ਤਬਾਹ ਕਰ ਦਿੱਤਾ, ਆਪਣੇ ਸਕੇ ਭਰਾ ਨੂੰ ਮਾਰ ਦਿੱਤਾ, ਆਪਣੀ ਭਾਬੀ ਨੂੰ ਮਾਰ ਦਿੱਤਾ, ਆਪਣੀ ਮਾਂ ਦਾ ਕਤਲ ਕਰ ਦਿੱਤਾ, ਔਰ ਇੱਥੋਂ ਕਿ ਉਸਨੇ ਆਪਣੇ 6 ਮਹੀਨਿਆਂ ਦੇ ਭਤੀਜੇ ਨੂੰ ਵੀ ਨਹੀਂ ਬਖਸ਼ਿਆ, 6 ਮਹੀਨਿਆਂ ਦੇ ਭਤੀਜੇ ਦਾ ਵੀ ਕਤਲ ਕਰ ਦਿੱਤਾ ਹੈ। ਜਾਲਮ ਨੇ ਸਕੇ ਭਰਾ ਦਾ ਸਾਰਾ ਹੀ ਪਰਿਵਾਰ ਤਬਾਹ ਕਰ ਦਿੱਤਾ ਔਰ ਤਰਸ ਨਹੀਂ ਆਇਆ ਇਸ ਨੂੰ, ਇਸਨੇ 6 ਮਹੀਨਿਆਂ ਦੇ ਬੱਚੇ ਨੂੰ ਵੀ ਵੱਢ ਦਿੱਤਾ। 6 ਮਹੀਨਿਆਂ ਦਾ ਬੱਚਾ ਵਿਚਾਰਾ ਜਿਹੜਾ, ਜਿਸ ਨੂੰ ਅਜੇ ਦੁਨੀਆਦਾਰੀ ਦਾ ਕੁਝ ਪਤਾ ਹੀ ਨਹੀਂ ਸੀਗਾ, ਉਸ ਦਾ ਵੀ ਇਸਨੇ ਕਤਲ ਕਰ ਦਿੱਤਾ। ਤਾਂ ਬਹੁਤ ਵੱਡੀ ਵਾਰਦਾਤ ਹਰਿਆਣਾ ਦੇ ਅੰਬਾਲਾ ਦੇ ਵਿੱਚ, ਜਿੱਥੇ ਕਿ ਇੱਕੋ ਪਰਿਵਾਰ ਦੇ ਪੰਜ ਜੀਆਂ ਦਾ ਦਰਦਨਾਕ ਕਤਲ ਹੋਇਆ। ਔਰ ਕਤਲ ਕੀਤਾ ਕਿੰਨੇ ਹੈ? ਕਤਲ ਕੀਤਾ ਸਕੇ ਭਰਾ ਨੇ, ਸਕੇ ਭਰਾ ਨੇ ਸਕੇ ਭਰਾ ਦਾ ਕਤਲ ਕੀਤਾ। ਔਰ ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਖੂਨ ਜਿਹੜਾ ਉਹ ਚਿੱਟਾ ਹੋ ਗਿਆ, ਖੂਨ ਪਾਣੀ ਬਣਦਾ ਹੋਇਆ ਨਜ਼ਰ ਆ ਗਿਆ। ਔਰ ਘੋਰ ਕਲਯੁਗ ਜਿਹੜਾ ਇਸੇ ਨੂੰ ਹੀ ਕਿਹਾ ਜਾਂਦਾ ਕਿ ਕਲਯੁਗ ਦੇ ਵਿੱਚ ਤਾਂ ਰਿਸ਼ਤੇ ਨਾਤੇ ਸਭ ਕੁਝ ਖਤਮ ਹੋ ਰਿਹਾ। ਤਾਂ ਬੁਰੇ ਤਰੀਕੇ ਦੇ ਨਾਲ ਇਸ ਸ਼ਖਸ ਨੇ, ਅੰਨੇ ਹੋਏ ਸ਼ਖਸ ਨੇ ਜਿਹੜਾ ਕਤਲ ਕੀਤਾ, ਕਿਹਾ ਜਾ ਸਕਦਾ ਹੈ ਕਿ ਜ਼ਮੀਨ ਪਿੱਛੇ ਅੰਨਾ ਹੋ ਗਿਆ ਇਹ ਬੰਦਾ, ਔਰ ਹੁਣ ਸਾਰੀ ਜ਼ਿੰਦਗੀ ਸਲਾਖਾਂ ਦੇ ਪਿੱਛੇ ਹੋਏਗੀ ਔਰ ਹੋ ਸਕਦਾ ਕਿ ਇਸ ਨੂੰ ਹੋਰ ਵੀ ਇਸ ਤੋਂ ਵੀ ਸਖਤ ਕੋਈ ਸਜ਼ਾ ਦਿੱਤੀ ਜਾਵੇ। ਤਾਂ ਹਰਿਆਣਾ ਦੇ ਵਿੱਚ ਵੱਡੀ ਵਾਰਦਾਤ ਹੋਈ ਹੈ ਅੰਬਾਲਾ ਦੇ ਵਿੱਚ, ਅੰਬਾਲਾ ਦੇ ਨਾਰਾਇਣਗੜ੍ਹ ਇਲਾਕੇ ਦੇ ਵਿੱਚ ਰਿਟਾਇਰਡ ਫੌਜੀ ਨੇ ਆਪਣੇ ਭਰਾ ਦਾ ਸਾਰਾ ਪਰਿਵਾਰ ਖਤਮ ਕਰ ਦਿੱਤਾ ਹੈ, ਆਪਣੀ ਮਾਂ ਦਾ ਵੀ ਕਤਲ ਕਰ ਦਿੱਤਾ ਹੈ, ਔਰ ਇਸ ਦਰਿੰਦੇ ਨੂੰ ਜਰਾ ਵੀ ਸ਼ਰਮ ਨਹੀਂ ਆਈ, ਇਸ ਨੇ 6 ਮਹੀਨਿਆਂ ਦੇ ਬੱਚੇ ਨੂੰ ਵੀ ਮਾਰ ਦਿੱਤਾ। ਕਿਵੇਂ ਕੋਈ ਇੰਨਾ ਜ਼ਾਲਮ, ਇੰਨਾ ਦਰਿੰਦਗੀ ਕਰ ਸਕਦਾ ਹੈ ਕਿ ਇੰਨਾ ਆਪਣੇ ਉਸਦੇ ਜਿਸ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ ਕਿ ਜ਼ਮੀਨ ਪਿੱਛੇ ਤਾਂ ਸਿਰ ਪਾੜ ਜਾਂਦੇ ਆ, ਜ਼ਮੀਨ ਪਿੱਛੇ ਤਾਂ ਕਤਲ ਹੋ ਜਾਂਦੇ ਆ, ਤਾਂ ਜ਼ਮੀਨ ਪਿੱਛੇ ਕਤਲ ਹੋਏ ਆ, ਇੱਕ ਨਹੀਂ, ਜ਼ਮੀਨ ਪਿੱਛੇ ਕਤਲ ਹੋਏ ਆ ਪੰਜ। ਭਰਾ ਨੇ ਸਕੇ ਭਰਾ ਦਾ ਕਤਲ ਕੀਤਾ, ਆਪਣੀ ਭਾਬੀ ਦਾ ਕਤਲ ਕੀਤਾ, ਆਪਣੇ ਭਤੀਜਾ ਭਤੀਜੀ ਦਾ ਤੇ ਆਪਣੀ ਮਾਂ ਦਾ ਵੀ ਕਤਲ ਕਰ ਦਿੱਤਾ ਇਸ ਦਰਿੰਦੇ ਨੇ। ਤਾਂ ਦੇਖਿਆ ਜਾ ਸਕਦਾ ਕਿ ਕਿਸ ਤਰੀਕੇ ਦੇ ਨਾਲ ਇਸ ਨੇ ਕਤਲ ਕੀਤਾ ਹੈ। ਔਰ ਉਸ ਤੋਂ ਬਾਅਦ ਕੀ ਹੋਇਆ? ਜਦੋਂ ਕਤਲ ਕਰ ਦਿੱਤਾ, ਇਸ ਨੇ ਬੁਰੇ ਤਰੀਕੇ ਦੇ ਨਾਲ ਵੱਢ ਦਿੱਤਾ ਆਪਣਾ ਸਾਰਾ ਪਰਿਵਾਰ, ਆਪਣੇ ਭਰਾ ਦਾ ਪਰਿਵਾਰ ਵੱਢ ਦਿੱਤਾ। ਔਰ ਉਸ ਤੋਂ ਬਾਅਦ ਫਿਰ ਇਸ ਨੇ ਸਬੂਤ ਵੀ ਖੁਰਦ-ਬੁਰਦ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਸ ਨੇ ਲਾਸ਼ਾਂ ਨੂੰ ਵੀ ਸਾੜਨ ਦੇ ਲਈ ਲੈ ਗਿਆ। ਤਾਂ ਲਾਸ਼ਾਂ, ਅੱਧ ਸੜੀਆਂ ਲਾਸ਼ਾਂ ਜਿਹੜੀਆਂ ਨੇ, ਉਹ ਪੁਲਿਸ ਕੱਢ ਲਿਆਈ ਹੈ ਔਰ ਉਹਨਾਂ ਨੂੰ ਫਿਰ ਪੋਸਟਮਾਰਟਮ ਉਹਨਾਂ ਦਾ ਕਰਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਲਿਜਾਇਆ ਗਿਆ ਔਰ ਹਾਲਾਂਕਿ ਇਸ ਨੇ ਆਪਣੇ ਸਾਰੇ ਸਬੂਤ ਮਿਟਾਉਣ ਦੀ ਕੋਸ਼ਿਸ਼ ਕੀਤੀ। ਮਰਨ ਵਾਲਿਆਂ ਦੇ ਵਿੱਚ ਇਸ ਦੀ ਮਾਂ ਸ਼ਾਮਿਲ ਆ। ਇਸ ਨੇ ਆਪਣੇ ਭਰਾ ਦਾ, ਆਪਣੀ ਭਾਬੀ ਸਮੇਤ ਦੋ ਭਤੀਜਾ ਭਤੀਜੀ ਦਾ ਵੀ ਕਤਲ ਕਰ ਦਿੱਤਾ। 5 ਸਾਲਾਂ ਦੀ ਇੱਕ ਬੱਚੀ ਵੀ ਨਹੀਂ ਇਸ ਨੇ ਬਖਸ਼ੀ ਔਰ ਇਸ ਨੇ 6 ਮਹੀਨਿਆਂ ਦਾ ਬੇਟਾ, 6 ਮਹੀਨਿਆਂ ਦਾ ਆਪਣਾ ਭਤੀਜਾ ਵੀ ਮਾਰ ਦਿੱਤਾ ਇਸ ਸ਼ਖਸ ਨੇ। ਤਾਂ ਇਸ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।